ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ। ਅੱਜ ਅਸੀਂ ਆਪਣੇ ਪਿੰਡ ਮੈੜਾਂ ਦੇ ਮੋੜ ਤੇ ਠੰਡੇ ਜਲ ਦੀਆਂ ਛਬੀਲਾਂ ਲਾਉਣ ਲੱਗੇ ਹਾਂ, ਪਿੰਡ ਦੇ ਸਹਿਯੋਗ ਨਾਲ, ਨੌਜਵਾਨ ਸਭਾ ਦੇ ਨਾਲ। ਇਹ ਅੱਜ ਸਾਡਾ ਪਿੰਡ ਚਲੋ ਫਿਰ ਵੀ ਠੀਕ ਹੈ ਜੀ, ਜਿਹੜਾ ਸਹਿਯੋਗ ਦਿੰਦਾ ਹੈ। ਤੇ ਅੱਜ ਅਸੀਂ ਆਪਣੇ ਪਿੰਡ ਦੇ ਮੋੜ ਤੇ ਛਬੀਲ ਲਾਉਣ ਲੱਗੇ ਹਾਂ ਜੀ। ਤੇ ਗਰਮੀ ਵੀ ਬਹੁਤ ਹੋ ਚੁੱਕੀ ਸੀ, ਇਸ ਕਰਕੇ ਤੇ ਚਲੋ ਇਹ ਅੱਜ ਦਾ ਦਿਨ ਅਸੀਂ ਚੁਣਿਆ ਗਿਆ ਕਿ ਛਬੀਲ ਲਾਈਏ। ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਦੁਬਾਰੇ ਫੇਰ ਬੇਨਤੀ ਆ, ਨੌਜਵਾਨ ਸਭਾ ਵੱਲੋਂ, ਨੌਜਵਾਨ ਸਭਾ ਵੱਲੋਂ ਠੰਡੇ ਜਲ ਦੀ ਛਬੀਲ ਲਗਾਈ ਗਈ ਹੈ, ਲਗਾਈ ਜਾਣੀ ਹੈ ਸੜਕ ਤੇ। ਉੱਤੇ ਜਾ ਕੇ ਠੰਡਾ ਪਾਣੀ ਪੀਣ ਦੀ ਕਿਰਪਾਲਤਾ ਕਰਿਓ ਜੀ।
ਇਹ ਪਹਿਲਾਂ ਤਾਂ ਇਹ ਆ ਵੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਸਿੱਖ ਕੌਮ ਦੇ ਵਾਸਤੇ ਤੱਤੀਆਂ ਤਵੀਆਂ ਤੇ ਬੈਠ ਕੇ, ਤੇ ਬੈਠ ਕੇ ਸਾਡੀ ਸਿੱਖ ਕੌਮ ਵਾਸਤੇ ਇਹਨਾਂ ਨੇ ਤਸੀਹੇ ਝੱਲੇ, ਸਾਨੂੰ ਸੇਧ ਦਿੱਤੀ ਵੀ ਸਿੱਖ ਕੌਮ ਆ ਜਿਹੜੀ, ਇਹ ਸਰਕਾਰਾਂ ਮੂਹਰੇ ਝੁਕਣਾ ਨਹੀਂ ਚਾਹੁੰਦੀ। ਬਥੇਰੀਆਂ ਸਰਕਾਰਾਂ ਆਈਆਂ, ਇਹਨਾਂ ਦੇ ਹੁੰਦੇ ਵੀ ਸਰਕਾਰਾਂ ਨੇ ਜ਼ੁਲਮ ਬਥੇਰੇ ਕਰੇ, ਪਰ ਇਹਨਾਂ ਨੇ ਜ਼ੁਲਮ ਦੇ ਖਿਲਾਫ ਆਪਣਾ ਤਸੀਹੇ ਝੱਲੇ। ਇਸ ਗੁਰੂਆਂ ਪੀਰਾਂ ਨੂੰ ਸਾਨੂੰ ਯਾਦ ਰੱਖਣ ਵਾਸਤੇ ਅਸੀਂ ਇਹ ਛਬੀਲ ਲਾਉਂਦੇ ਹਾਂ।
ਛਬੀਲ ਲਾਉਂਦੇ ਆ, ਸਹੀ ਗੱਲ। ਦੇਖੋ ਜੀ, ਛਬੀਲ ਦੀ ਤਿਆਰੀ ਚੱਲਦੀ ਹੋਈ। ਸਾਡੇ ਬਜ਼ੁਰਗ ਵੀ ਪਹੁੰਚੇ ਹੋਏ ਨੇ।
ਇਹ ਬਈ ਨੌਜਵਾਨ ਕਹਿ, ਬਜ਼ੁਰਗ ਨਾ ਕਹਿ।
ਸਾਡੀ ਨੌਜਵਾਨ ਵੱਲੋਂ ਹੀ ਚਲਾਈ ਜਾ ਰਹੀ ਹੈ।
ਜਿਹੜਾ ਮੇਨ ਅਫਸਰ ਹੈ, ਉਹ ਤਿਲਕ ਰਾਜ।
ਚੱਲ ਇਹ ਤੇ ਮੰਨਣ ਵਾਲੀ ਗੱਲ ਹੈ, ਸਾਡਾ ਪਿੰਡ ਚੱਲ ਫੇਰ ਵੀ ਠੀਕ ਹੈ, ਸਹਿਯੋਗ ਦਿੰਦਾ ਹੈ। ਬਈ ਛਬੀਲ ਵਾਸਤੇ ਦੁੱਧ ਆ ਗਿਆ, ਚੈੱਕ ਕਰੋ। ਛਬੀਲ ਵਾਸਤੇ ਦੁੱਧ ਗੁਰਦੁਆਰਾ ਸਾਹਿਬ ਤੋਂ। ਕਿੰਨੇ ਗਲਾਸ ਚਾਹੀਦੇ ਨੇ? ਕਿੰਨੇ ਗਲਾਸ ਕੱਢਣੇ ਆ? ਕਿੰਨੇ ਗਲਾਸ, ਗਲਾਸ ਕਿੰਨੇ ਕੱਢਣੇ ਆ? ਮੇਰੇ ਹਿਸਾਬ ਨਾਲ 100 ਗਲਾਸ ਵਾਧੂ ਹੈ। ਹਾਂ। ਤੇ ਪਤੀਲੇ?
ਪਤੀਲੇ ਕੱਢ ਲਓ ਯਾਰ ਸਾਰੇ, ਚਾਰ ਕੱਢ ਲੈਂਦੇ ਆ।
ਦੋ ਇਕੱਠਾ ਹੋ ਜਾਊਗਾ।
ਹਾਂ, ਚਾਰ ਕੱਢ ਲਓ।
ਚਾਰ ਟਾਪੇ ਕੱਢ ਲਓ।
ਦੋ ਪਤੀਲੇ ਕੱਢ ਲਓ, ਦੋ ਟਾਪੇ ਕੱਢ ਲਓ ਬੜੇ।
ਤੇ 100 ਗਲਾਸ ਹੈ ਤੇ ਕੇਤਲੀ ਆਨ ਲੱਦਿਆ ਗਿਆ, ਚੱਲੇ ਅੱਡੇ ਨੂੰ। ਪਿੰਡ ਦੇ ਮੋੜ ਤੇ ਛਬੀਲ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਚੱਲੇ ਆ ਜੀ। ਸਾਧ ਸੰਗਤੋਂ ਇੱਥੇ ਅੱਜ ਠੰਡੇ ਜਲ ਦੀਆਂ ਛਬੀਲਾਂ ਛਕਾਈਆਂ ਜਾਣਗੀਆਂ ਪਿੰਡ ਮੈੜਾਂ ਦੇ ਮੋੜ ਤੇ। ਸਾਧ ਸੰਗਤਾਂ ਦੁੱਧ ਲੈ ਕੇ ਆਈਆਂ ਨੇ। ਨੌਜਵਾਨ ਸਭਾ ਦੇਖੋ, ਤਿਆਰੀਆਂ ਚੱਲ ਰਹੀਆਂ ਨੇ ਛਬੀਲ ਦੀਆਂ।
ਓਏ ਰਹਿ ਜਾ, 100 ਰੁਪਏ ਦਊਂ, ਆ ਜਾ। ਆ ਜਾ ਯਾਰ, ਦੋ ਦੇ ਦੇ। ਯਾਰ, ਇਹ ਕੰਮ ਨਾ ਸਿਆ ਸਾਡਾ ਗਵਾਂਢੀ ਉਹ।
ਬਾਈ ਜੀ, ਨੌਜਵਾਨ ਸਭਾ ਪਿੰਡਾਂ ਦੇ ਮੋੜ ਤੇ ਪਹੁੰਚ ਗਈ ਟੈਂਕੀ ਦੀ ਵੇਟ ਕਰਦੇ ਹੋਏ। ਬਾਈ ਜੀ, ਪਾਣੀ ਦੀ ਟੈਂਕੀ ਪਹੁੰਚ ਚੁੱਕੀ ਹੈ।
ਮੈਂ ਕਰੀ ਕਿਆ ਲੋੜ ਦੱਬ ਦੇ ਬਸ। ਹਾਂ, ਠੀਕ ਆ।
ਮਿੱਠਾ ਘੋਲਿਆ ਜਾ ਰਿਹਾ ਛਬੀਲ ਵਾਸਤੇ।
ਯਾਰ, ਉਹੀ ਤਾਂ ਕਹੀ ਜਾਂਦਾ ਹੁਣ ਉਧਰ ਉਹ ਵੀ ਨਹੀਂ। ਹੈਂ?
ਤੂੰ ਆਇਆ ਪਹਿਲਾਂ ਇੱਧਰ ਆ, ਖੜੀ ਇੱਥੇ ਇੱਕ ਮਿੰਟ।
ਆ ਜੱਗ ਲਿਆ, ਆ ਜੱਗ ਲਿਆ।
ਸਰਫ ਦੇ ਵਿੱਚ ਸਿੱਟੀ ਜਾਓ ਇੱਕ ਵਾਰੀ।
ਹੁਣ ਮਾਰਾ ਪਵਾ ਪੈਪ ਮੰਗਾਇਆ ਵਾ, ਪੈਪ ਲਾਉਂਦਾ।
ਜਾਂ ਘਰੋਂ ਫੜ ਲਿਓ ਭੱਜ ਕੇ।
ਇੱਕ ਤੋਂ ਪੱਲਾ ਘਰੇ ਪਾ ਦਿੰਦਾ ਫਿਰ।
ਉਹ ਆ ਜਾਣਾ ਉਹਨਾਂ ਨੇ 5 ਮਿੰਟ ਚ। ਸੂਆ ਲਿਆਓ। ਇੱਕ ਤਾਂ ਮੁੱਕ ਤਾਂ ਉਹ ਹੈਗਾ।
ਲੰਗਰ ਦੀ ਤਿਆਰੀ ਚੱਲਦੀ ਹੋਈ, ਟੈਂਟ ਲੱਗ ਰਿਹਾ। ਪਿੰਡ ਦੀ ਨੌਜਵਾਨ ਵੀ ਸਭਾ ਪਹੁੰਚ ਚੁੱਕੀ ਹੈ ਪਿੰਡ ਦੇ ਮੋੜ ਤੇ। ਉਹ ਪੀਤੀ, ਸੂਆ ਕਿਹੜਾ ਲਿਆਂਦਾ? ਉਹ ਦਿਖਾਈ ਨਿੰਮੇ, ਸੂਆ ਕਿਹੜਾ ਲਿਆਂਦਾ?
ਫੋਟੋ ਵੀ ਦਿਖਾ ਦੇ ਇਹਨਾਂ ਦੀ।
ਦੇਖੋ, ਬੋਰੀ ਸੋਨਿਆਂ ਦਾ ਸੂਆ ਲੈ ਕੇ ਆਇਆ।
ਫੋਟੋ ਵੀ ਦਿਖਾ ਦੀ ਇਹਨਾਂ ਦੀ। ਆ ਤੋੜ ਆ ਗਿਆ।
ਆ ਫੜ, ਉੱਥੇ ਰੱਖ ਦੇ ਡਿੱਗੀ ਚ, ਬਾਅਦ ਚ ਲੈ ਲੇਗਾ।
ਬਰਫ਼ ਨੂੰ ਭੰਨਿਆ ਜਾ ਰਿਹਾ।
ਉਹ ਸਹੀ ਹਨ ਬੰਦੇ ਆਹ ਬਰਫ ਪਾੜ ਦੀ ਉਹਨੇ ਸੀਣ ਵਾਸਤੇ ਲਿਆਂਦੀ ਬਰਫ ਸੀਣੀ ਹੈ।
ਹੋਇਆ ਪੀਤੀ ਸੇਵਾ ਕਰਦਾ ਹੋਇਆ ਪਿੰਡਾਂ ਦੇ ਮੋੜ ਤੇ ਚਿੰਨੀ ਘੋਲਦਾ ਹੋਇਆ। ਪੀਤੀ, ਕਿਆ ਕਰ ਰਿਹਾ ਭਾਈ? ਚੱਲ ਵਧੀਆ ਗੱਲ ਹੈ, ਸਾਡੇ ਤਾਂ ਨੌਜਵਾਨ।
2 ਘੰਟੇ ਰਹਿ ਰਹੇ ਪੀਣ ਦਾ ਸਟੈਂਡ ਪਾ ਕੇ ਦੇ।
ਉਹ ਵੀਰੇ, ਮੋਟਰਸਾਈਕਲ ਸਾਈਡ ਕਰੀ ਯਾਰ, ਮੋਟਰਸਾਈਕਲ।
ਜ਼ਿਆਦਾ ਇੱਧਰ ਲਵਾ।
ਪਾਣੀ ਦਾ ਘੋਲ ਲਿਆ ਉਹ ਭਰ ਕੇ ਇੱਕ ਕੀਤੀ ਪਾਣੀ ਲਿਆ ਭਰ ਕੇ।
ਪੰਚਾਇਤ ਛਬੀਲ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਬਣ ਰਹੇ ਆ।
ਕੀਤੇ।
ਮਿੱਠਾ ਮੁੱਠਾ ਚੈੱਕ। ਦੁੱਧ ਪੈਣ ਲੱਗਿਆ ਜੀ। ਬਾਈ ਜੀ, ਅਰਦਾਸ ਹੋਣ ਲੱਗੀ ਹੈ ਛਬੀਲ।
ਧਿਆਈਐ ਜੋ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਚਰਨਾਂ ਵਿੱਚ ਆਵੈ ਧਾਇ, ਇਕ ਦੁਖ ਨਹੀਂ ਹੋਇ ਸਹਾਇ। ਗੁਰ ਪੂਰਨ ਪਾਤਸ਼ਾਹ ਸਾਹਿਬ ਜੀ
ਸ੍ਰੀ ਵਾਹਿਗੁਰੂ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਿੰਡ ਦੇ ਸਹਿਯੋਗ ਨਾਲ ਅੱਜ ਛਬੀਲ ਚਲਾਈ ਜਾ ਰਹੀ ਹੈ। ਨੌਜਵਾਨ ਸੇਵਾ ਕਰ ਰਹੇ ਨੇ। ਛਬੀਲ ਦਾ ਲੰਗਰ ਚੱਲ ਰਿਹਾ ਬਾਈ ਜੀ ਪਿੰਡ ਦੇ ਮੋੜ ਤੇ। ਨੌਜਵਾਨ ਸਭਾ ਸੇਵਾ ਕਰ ਰਹੀ ਹੈ ਇੰਨੀ ਗਰਮੀ ਦੇ ਵਿੱਚ। ਸੰਗਤ ਵੀ ਤਕਰੀਬਨ ਰੁਕੇ ਰਹੀ ਹੈ ਵੱਧ ਤੋਂ ਵੱਧ। ਸਾਡੇ ਵੀਰ ਭਰਾ ਵੀ ਨਾਲ ਦੀ ਨਾਲ ਤਿਆਰ ਤੇ ਤਿਆਰ ਕਰ ਰਹੇ ਨੇ ਛਬੀਲ। ਠੰਡਾ ਜਲ ਦੀਆਂ ਛਬੀਲਾਂ ਤਿਆਰ ਕਰ ਰਹੇ ਨੇ।
ਬਹੁਤ ਵਧੀਆ, ਨੌਜਵਾਨ ਸਾਰੇ ਪਿੰਡ ਮੈੜਾਂ ਦੇ ਸੇਵਾ ਕਰ ਰਹੇ ਨੇ। ਸਾਰੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਐਸੇ ਤਰ੍ਹਾਂ ਸਾਥ ਦਿੰਦੇ ਰਹਿਣ, ਸਾਡਾ ਸਾਰਾ ਪਿੰਡ ਚੜ੍ਹਦੀ ਕਲਾ 'ਚ ਰਹੇ।
ਓਕੇ। ਪਿੰਡ ਦੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਨੇ ਲੰਗਰ ਦੇ ਵਿੱਚ।
ਪਿੰਡ ਮੈੜਾਂ ਦੇ ਨੌਜਵਾਨ ਵੀ ਪਹੁੰਚੇ ਹੋਏ ਨੇ ਅੱਡੇ ਤੇ, ਬਜ਼ੁਰਗ ਵੀ ਪਹੁੰਚੇ ਹੋਏ ਨੇ ਤਾਂ ਨੌਜਵਾਨ ਵੀ ਪਹੁੰਚੇ ਹੋਏ ਨੇ। ਪੂਰੇ ਮਨੋਂ ਤਨੋਂ ਨਾਲ ਸੇਵਾ ਚੱਲ ਰਹੀ ਹੈ, ਠੰਡੇ ਜਲ ਦੀਆਂ ਛਬੀਲਾਂ। ਪਿੰਡ ਦੀਆਂ ਸੰਗਤਾਂ ਸੇਵਾ ਕਰਦੀਆਂ ਹੋਈਆਂ, ਸਾਧ ਸੰਗਤਾਂ, ਨੌਜਵਾਨ ਸਭਾ, ਸਾਡੇ ਪਿੰਡ ਦੇ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਨੇ ਲੰਗਰ ਦੇ ਵਿੱਚ। ਨੌਜਵਾਨ ਸਭਾ ਸੇਵਾ ਕਰਦੀ ਹੋਈ ਇੰਨੀ ਧੁੱਪ ਦੇ ਵਿੱਚ। ਹਾਂ ਜੱਗੀ ਬਾਈ, ਕਿੰਨੀ ਜੀ ਧੁੱਪ ਹੈ?
ਬਾਈ, ਧੁੱਪਾਂ ਬਹੁਤ ਜ਼ਿਆਦਾ ਆ, ਧੁੱਪਾਂ ਨੇ ਹੱਥ ਖੜ੍ਹੇ ਕਰਾਏ ਪਏ ਨੇ ਸੇਵਾਦਾਰਾਂ ਦੇ ਵੀ, ਬਾਕੀ ਆਉਣ ਜਾਣ ਰਾਹਗੀਰਾਂ ਦੇ ਵੀ।
ਗਰਮੀ ਤਾਂ ਬਹੁਤ। ਸਾਡੇ ਤਾਊ ਜੀ ਵੀ ਆਏ ਹੋਏ ਨੇ ਅੱਜ। ਸਾਡੇ ਸਰਪੰਚ ਸਾਹਿਬ ਵੀ ਸੇਵਾ ਕਰਾਉਂਦੇ ਹੋਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨੌਜਵਾਨ ਵੀਰਾਂ ਵੱਲੋਂ ਪਿੰਡ ਮੈੜਾਂ ਵਿਖੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਸਨ, ਜੋ ਕਿ ਸਾਡੇ ਨੌਜਵਾਨ ਵੀਰਾਂ ਨੇ ਬਹੁਤ ਤਨ ਮਨ ਧਨ ਨਾਲ ਸੇਵਾ ਕੀਤੀ ਹੈ ਤੇ ਸਾਰੀ ਸੇਵਾ ਨੂੰ ਤੰਦਰੁਸਤੀ ਮਿਹਰ ਕਰੇ ਵਾਹਿਗੁਰੂ। ਤਨ ਮਨ ਧਨ ਰੱਖ ਕੇ ਸੇਵਾ ਕੀਤੀ ਹੈ, ਸਭਨਾਂ ਦੀ ਸੇਵਾ ਕਬੂਲ ਕਰੇ। ਅੱਗੇ ਨੂੰ ਸੇਵਾ ਕਰਨ ਦਾ ਬਲ ਉੱਦਮ ਬਖਸ਼ੇ। ਸਾਡੇ ਬਜ਼ੁਰਗਾਂ ਨੇ ਵੀ ਬਹੁਤ ਸੇਵਾ ਕੀਤੀ ਹੈ। ਸਾਡੇ ਪਿੰਡ ਦੇ ਸਰਪੰਚ ਸਾਹਿਬ ਗੁਰਸ਼ਰਨ ਸਿੰਘ ਬਾਜਵਾ, ਉਹਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਨਾਲ ਸੇਵਾ ਕਰਾਈ ਆ ਕੇ ਨਾਲ। ਸਾਰੇ ਹੀ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਅੱਗੇ ਤੋਂ ਵੀ ਐਸੇ ਤਰ੍ਹਾਂ ਪਿੰਡ ਮੈੜਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸੇਵਾ ਕਰਦੇ ਰਹਿਣ, ਸਾਰੇ ਤਨ ਮਨ ਧਨ ਨਾਲ ਰਲ ਮਿਲ ਕੇ ਸੇਵਾ ਕਰਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।